ਹੋਲੇ ਮਹੱਲੇ ਨੂੰ ਸਮਰਪਿਤ ਜਿੱਥੇ ਦੇਸ਼ ਭਰ ਦੀਆਂ ਸੰਗਤਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ, ਉੱਥੇ ਫਗਵਾੜਾ ਦੇ ਉੱਘੇ ਸਮਾਜ ਸੇਵੀ ਨੇਕਾ ਹਰਦਾਸਪੁਰ ਨੇ ਜਲੰਧਰ ਤੋਂ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਤੱਕ ਲੱਗੇ ਲੰਗਰਾਂ ਵਿੱਚ ਆਪਣੀਆਂ ਵਡਮੁੱਲੀਆਂ ਸੇਵਾਵਾਂ ਨਿਭਾ ਕੇ ਆਪਣੀ ਅਥਾਹ ਸ਼ਰਧਾ ਨੂੰ ਪ੍ਰਗਟਾਇਆ। ਸਮਾਜ ਸੇਵੀ ਨੇਕਾ ਨੇ PHAGWARA EXPRESS NEWS channel ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਹੀ ਅਜਿਹੀਆਂ ਮਹਾਨ ਸੇਵਾਵਾਂ ਨਿਭਾਉਂਦੇ ਰਹਿਣਾ ਚਾਹੀਦਾ ਹੈ ਤੇ ਜਾਤ ਪਾਤ ਤੋਂ ਉੱਪਰ ਉੱਠ ਕੇ ਕਿਸੇ ਵੀ ਕਿਸਮ ਦਾ ਕਿਸੇ ਨਾਲ ਕੋਈ ਭੇਦਭਾਵ ਨਹੀਂ ਕਰਨਾ ਚਾਹੀਦਾ ਅਤੇ ਅਜਿਹੇ ਸਮਾਗਮਾਂ ਮੌਕੇ ਕਿਸੇ ਨੂੰ ਵੀ, ਖਾਸ ਕਰ ਨੌਜਵਾਨਾਂ ਨੂੰ, ਕੋਈ ਖੈੜ ਖੱਪ ਅਤੇ ਹੁੱਲੜਬਾਜ਼ੀ ਨਹੀਂ ਕਰਨੀ ਚਾਹੀਦੀ। ਦਿਖਾਉਂਦੇ ਹਾਂ ਪੂਰੀ ਵੀਡੀਓ। PHAGWARA EXPRESS NEWS channel ਤੋਂ ਵਿਨੋਦ ਸ਼ਰਮਾ ਅਤੇ ਹਰੀਸ਼ ਭੰਡਾਰੀ ਦੀ ਇਹ ਰਿਪੋਰਟ। ਨੇਕ ਸਿੰਘ ਜੀ, ਚੈਨਲ ਵਿੱਚ ਸਵਾਗਤ ਹੈ। ਤੁਸੀਂ ਇਸ ਵਾਰ ਫਿਰ ਵੱਡਾ ਉਪਰਾਲਾ ਕਰਦੇ ਆ, ਜਗ੍ਹਾ ਜਗ੍ਹਾ ਲੰਗਰ ਲੱਗੇ ਸੀ ਸ਼੍ਰੀ ਅਨੰਦਪੁਰ ਸਾਹਿਬ ਜਾ ਰਹੀਆਂ ਸੰਗਤਾਂ ਵਾਸਤੇ। ਤੁਸੀਂ ਜਗ੍ਹਾ ਜਗ੍ਹਾ ਕਾਫੀ ਵੱਡੇ ਉਪਰਾਲੇ ਕਰਦੇ ਆ, ਜਿਹੜੇ ਰਾਸ਼ਨ ਰਸਦ ਸਮੇਤ ਹੋਰ ਵੀ ਕਈ ਤਰ੍ਹਾਂ ਦਾ ਜਿਹੜੇ ਸਨਮਾਨ ਕੀਤੇ ਹੈਗੇ। ਸਾਰਾ ਕੀ ਹੈ ਮਾਮਲਾ, ਜਾਣਕਾਰੀ ਦਿਓ।
ਪਹਿਲਾਂ ਜੀ ਸਾਰਿਆਂ ਨੂੰ ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਲੰਗਰਾਂ ਵਾਲਿਆਂ ਦੀ ਜੀ ਬਹੁਤ ਸੇਵਾ ਹੈ, ਕੋਈ ਦੇਣ ਨਹੀਂ ਦੇ ਸਕਦਾ। ਅਸੀਂ ਕਿਹਾ ਇਹਨਾਂ ਨੂੰ ਕੋਈ ਸਨਮਾਨਿਤ ਨਹੀਂ ਕਰਦਾ, ਇਹਨਾਂ ਨੂੰ ਊੜੇ ਆੜੇ ਦੀ ਫੱਟੀ ਲੈ ਕੇ ਅਤੇ ਨਾਲ ਸਰੋਪਾ ਦੇ ਕੇ ਸਨਮਾਨਿਤ ਕੀਤਾ। ਉਹਨਾਂ ਦਾ ਉਤਸ਼ਾਹ ਵਧਿਆ ਥੋੜ੍ਹਾ ਜਿਹਾ ਬਹੁਤ ਜ਼ਿਆਦਾ।
ਸੋ
ਜਲੰਧਰ ਤੋਂ ਲੱਗ ਕੇ ਅਨੰਦਪੁਰ ਸਾਹਿਬ ਤੱਕ ਗਏ ਸਰ।
ਜੀ, ਸੋ ਕਾਫੀ ਰਾਸ਼ਨ ਰਸਦ ਦੇਣ ਦਾ ਅੱਛਾ ਉਪਰਾਲਾ ਹੈ ਕਾਫੀ। ਤੁਸੀਂ ਦੱਸਿਆ ਜਲੰਧਰ ਲਾ ਕੇ ਅਨੰਦਪੁਰ ਸਾਹਿਬ ਤੱਕ ਗਏ ਹੈਗੇ ਆ, ਔਰ ਊੜਾ ਆੜੇ ਫੱਟੀ ਦੇਣ ਦਾ ਕੀ ਮਕਸਦ ਸੀਗਾ?
ਸਰ, ਅਸੀਂ ਕਿਹਾ ਵੀ ਮਾਂ ਬੋਲੀ ਆ ਪੰਜਾਬੀ, ਉਹਨੂੰ ਭੁੱਲਣ ਨਾ। ਅਤੇ ਇਹ ਵੀ ਜਿਹੜਾ ਲੰਗਰ ਵੀ ਲੱਗ ਰਿਹਾ, ਇੱਥੇ ਲੱਗ ਰਿਹਾ ਅਨੰਦਪੁਰ ਸਾਹਿਬ ਕੇਸਰੀ ਨਿਸ਼ਾਨ ਦਾ, ਨੀਲੇ ਰੰਗ ਦੇ ਨਿਸ਼ਾਨ ਸਾਹਿਬ ਵਿਸਾਖੀ 'ਤੇ ਚੜ੍ਹੇ ਸੀਗੇ। ਪਹਿਲਾ ਚੜ੍ਹਿਆ ਸੀ ਗੋਬਿੰਦਵਾਲ ਸਾਹਿਬ ਵਾਈਟ ਰੰਗ ਦਾ ਨਿਸ਼ਾਨ ਸਾਹਿਬ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਟੱਪਾ ਲਾਇਆ ਸੀ ਬਾਉਲੀ ਸਾਹਿਬ ਦਾ, ਅਤੇ ਦੂਜਾ ਅਕਾਲ ਤਖਤ ਸਾਹਿਬ 'ਤੇ ਚੜ੍ਹਿਆ ਸੀ ਕੇਸਰੀ ਰੰਗ ਦਾ, ਤੀਜਾ ਅਨੰਦਪੁਰ ਸਾਹਿਬ ਵਿਸਾਖੀ 'ਤੇ ਚੜ੍ਹਿਆ ਸੀ ਨੀਲੇ ਰੰਗ ਦਾ।
ਸੋ ਲੰਗਰ ਦੀ ਮਹੱਤਤਾ ਬਾਰੇ ਦੱਸੋਗੇ? ਲੰਗਰ ਦੀ ਆਰੰਭਤਾ ਕਿੱਦਾਂ ਹੋਈ ਸੀ? ਲੰਗਰ ਦਾ ਜਿਹੜਾ ਸਹੀ ਮਾਇਨਿਆਂ ਵਿੱਚ ਕਿਸ ਤਰ੍ਹਾਂ ਦੇ ਅਰਥ ਹੈਗੇ?
ਗੁਰੂ ਜੀ ਨੇ ਕਿਹਾ ਸੀ ਸੰਗਤ ਲਈ ਲੰਗਰ।
ਕਹਿਣ ਤੋਂ ਭਾਵ ਕਿ ਲੰਗਰ ਦੀ ਮਹਾਨਤਾ ਕੀ ਹੈ?
ਆਪਣਾ ਇੱਦਾਂ ਹੁੰਦਾ ਜੀ, ਦਸਵੇਂ ਹਿੱਸੇ ਦੇ ਵਿੱਚੋਂ ਥੋੜ੍ਹਾ ਜਿਹਾ ਕੱਢਣਾ ਚਾਹੀਦਾ, ਦਸਵੰਧ ਕੱਢ ਕੇ ਇਹਨਾਂ ਨੇ ਲੰਗਰਾਂ ਵਿੱਚ ਸੇਵਾ ਪਾਉਣੀ ਚਾਹੀਦੀ ਆ। ਗੁਰੂ ਜੀ ਨੇ ਕਿਹਾ ਸੀ ਵੀ ਜਾਤ ਪਾਤ ਉੱਪਰ ਉੱਠ ਕੇ ਲੰਗਰ ਤਾਂ ਲਾਏ ਜਾਣ ਅਤੇ ਕੋਈ ਵੀ ਬੰਦਾ ਟਰਾਲੀ ਜਾ ਜਾਂਦਾ ਛਕ ਸਕਦਾ ਜੀ।
ਜੀ, ਸੋ ਜਿੱਥੇ ਲੰਗਰਾਂ ਨੂੰ ਲੈ ਕੇ ਸੰਗਤਾਂ 'ਚ ਭਾਰੀ ਉਤਸ਼ਾਹ ਸੀਗਾ, ਜਦੋਂ ਤੁਸੀਂ ਊੜਾ ਐੜੇ ਦੀ ਫੱਟੀ ਨਾਲ ਸਨਮਾਨ ਕੀਤਾ ਹੈਗਾ ਪ੍ਰਬੰਧਕਾਂ ਦਾ, ਉਦੋਂ ਕਿਸ ਤਰ੍ਹਾਂ ਦਾ ਮਾਹੌਲ ਸੀ?
ਉਹ ਜੀ ਬਹੁਤ ਜ਼ਿਆਦਾ ਖੁਸ਼ ਹੋਏ। ਉਹ ਕਹਿੰਦੇ ਅਸੀਂ ਪਹਿਲਾਂ ਪਹਿਲਾਂ ਵਿੱਚ ਸਿਆਣੇ ਸੀਗੇ ਮੇਰੇ ਵਾਂਗੂ, ਉਹ ਕਹਿੰਦੇ ਊੜਾ ਐੜਾ ਅਸੀਂ ਪੜ੍ਹਦੇ ਹੁੰਦੇ ਸੀ, ਸਾਰੇ ਭੁੱਲ ਗਏ ਸੀ, ਇਹੀ ਫੱਟੀ ਸੀ ਪੋਚੀ ਦੀ ਸੀਗੀ। ਉਹ ਬਹੁਤ ਖੁਸ਼ ਹੋਏ ਜੀ। ਉਹ ਕਹਿੰਦੇ ਬਹੁਤ ਵਧੀਆ ਤੁਹਾਡਾ ਉਪਰਾਲਾ ਹੈ ਜੀ, ਜਿਹੜਾ ਊੜਾ ਐੜਾ ਨਿਆਣੇ ਸਾਡੇ ਘਰ ਹੈਗੇ ਉਹਨਾਂ ਨੂੰ ਅਸੀਂ ਦੱਸਾਂਗੇ ਜਾ ਕੇ। ਇਸ ਕਰਕੇ ਉਹਨਾਂ ਸਾਰਿਆਂ ਨੂੰ
ਸੋ ਸੁਣਨ ਵਿੱਚ ਆਇਆ ਰਾਸ਼ਨ ਤੁਸੀਂ ਵੱਡੀ ਗਿਣਤੀ ਵਿੱਚ ਲੈ ਗਏ ਸੀ, ਗੱਡੀਆਂ ਕਿੰਨੀਆਂ ਗਈਆਂ ਸੀ ਫਿਰ?
ਗੱਡੀਆਂ ਦੋ ਤਿੰਨ ਲੈ ਕੇ ਗਏ ਸੀਗੇ ਜੀ। ਹਾਂਜੀ, ਸੀਗੇ ਸਾਥੀ, ਹਾਂਜੀ, ਸਾਡੇ ਪਰਿਵਾਰ।
ਹੋਰ ਵੀ ਸਾਥੀ ਨਾਲ ਸੀਗੇ ਤੁਹਾਡੇ? ਸੰਗਤਾਂ ਸੀਗੀਆਂ ਨਾਲ।
ਹਾਂਜੀ,
ਅੱਛਾ ਜੀ, ਸੋ ਜਦੋਂ ਤੁਸੀਂ ਜਗ੍ਹਾ ਜਗ੍ਹਾ ਲੰਗਰਾਂ 'ਤੇ ਨਤਮਸਤਕ ਹੋਏ ਔਰ ਕਿਸ ਤਰ੍ਹਾਂ ਦਾ ਸੀ ਸਾਰਾ? ਕਈ ਲੋਕ ਕਈ ਜਗ੍ਹਾ ਖੈੜ ਖੱਪ ਵੀ।
ਬਹੁਤ ਬਹੁਤ ਵਧੀਆ ਸੀਗਾ ਜੀ, ਬਹੁਤ ਜ਼ਿਆਦਾ ਵਧੀਆ। ਬੰਗਿਆਂ ਤੋਂ ਜਿਹੜਾ ਗੜ੍ਹਸ਼ੰਕਰ ਨੂੰ ਜਾਂਦੇ ਜੀ, ਉੱਥੇ ਬਾਬਾ ਜੀ ਦਾ ਗੁਰਦੁਆਰਾ ਆਉਂਦਾ, ਨਾਮ ਤਾਂ ਨਹੀਂ ਪਤਾ। ਉਹਨੇ ਸਾਨੂੰ ਮਿਸ਼ਰੀ ਦਾ ਪ੍ਰਸ਼ਾਦ, ਸਰੋਪੇ ਵੱਡੇ ਵੱਡੇ ਦਿੱਤੇ, ਬਹੁਤ ਜ਼ਿਆਦਾ ਖੁਸ਼ੀ ਮਨਾਈ। ਉਹਨੇ ਜਿਹੜਾ ਅਸੀਂ ਫਰੂਟ ਨਾਲ ਦਿੱਤਾ, ਉਹ ਫਟਾਫਟ ਬੱਚਿਆਂ 'ਚ ਹੀ ਵੰਡ ਦਿੱਤਾ, ਉਹ ਰੱਖਿਆ ਨਹੀਂ। ਇੱਦਾਂ ਚਹੇੜੂ ਨਵੀਰ ਭਾਈ ਦਾ ਬ੍ਰਦਰ ਆ, ਉਹਨੇ ਬਹੁਤ ਸਾਡਾ ਮਾਣ ਕੀਤਾ, ਵੱਡੀ ਲੋਈ ਨਾਲ ਸਰੋਪਾ ਦੇ ਕੇ ਮਾਣ ਕੀਤਾ ਬਈ ਨੇਕਾ ਊੜਾ ਐੜਾ ਲੈ ਕੇ ਪਹੁੰਚੇ, ਕਿ ਮੇਰੇ ਡੈਡੀ ਦੇ ਨਾਨਕੇ ਸੀ ਚਹੇੜੂ।
ਸੋ ਨਿੱਕਾ ਜੀ, ਨੇਕਾ ਜੀ, ਤੁਸੀਂ ਚਹੇੜੂ ਵੀ ਨਤਮਸਤਕ ਹੋਏ ਸੀ ਜਿੱਥੇ ਲੰਗਰ ਲੱਗਾ ਸੀ, ਉਹ ਕਾਫੀ ਵੱਡਾ ਉਪਰਾਲਾ ਹੁੰਦਾ ਹਰ ਸਾਲ।
ਹਾਂਜੀ, ਹਾਂਜੀ।
ਉੱਥੇ ਇੱਕ ਵਾਰ ਇਸ ਵਾਰ ਮੰਦਭਾਗੀ ਘਟਨਾ ਵਾਪਰ ਗਈ। ਇੱਕ ਬਜ਼ੁਰਗ ਲੰਗਰ ਛਕ ਕੇ ਸੜਕ ਪਾਰ ਕਰ ਰਿਹਾ ਸੀ ਤੇ ਇੱਕ ਤੇਜ਼ ਰਫ਼ਤਾਰ ਬੱਸ ਨੇ ਕੁਚਲਿਆ।
ਹਾਂਜੀ, ਹਾਂਜੀ।
ਕੀ ਅਪੀਲ ਕਰਦੇ ਕਿ ਬੱਸ ਦੀ ਸਾਰੀ ਗਲਤੀ ਦੱਸੀ ਜਾ ਰਹੀ ਸੀ ਕਿ ਸਰਕਾਰੀ ਬੱਸ ਦੇ ਡਰਾਈਵਰ ਨੇ ਬਜ਼ੁਰਗ ਕੁਚਲਤਾ?
ਸਾਰਿਆਂ ਨੂੰ ਚਾਹੀਦਾ, ਹੁਣ ਅਨੰਦਪੁਰ ਸਾਹਿਬ ਦੇ ਲੰਗਰ ਲੱਗੇ ਹੁੰਦੇ ਆ, ਥੋੜ੍ਹਾ ਸਲੋਅ ਚੱਲਣਾ ਚਾਹੀਦਾ। ਬੱਸ ਦੀ ਗਲਤੀ ਆ, ਉਹ ਲੰਗਰ ਛਕ ਕੇ ਆਦਮੀ ਲੰਘ ਰਿਹਾ ਸੀ ਵਿਚਾਰਾ। ਬਹੁਤ ਦੁੱਖ ਦੀ ਗੱਲ ਹੋਈ ਆ, ਬਹੁਤ ਮਾੜਾ ਕੰਮ ਹੋਇਆ।
ਸੋ ਸਾਨੂੰ ਕਿਸ ਤਰ੍ਹਾਂ ਜਿਹੜਾ ਸਿੱਖੀ ਨਾਲ ਜੁੜੇ ਰਹਿਣਾ ਚਾਹੀਦਾ?
ਸਿੱਖੀ ਨਾਲ ਜੀ, ਜੋ ਸਾਰੇ ਧਰਮ ਇੱਕ ਆ ਜੀ, ਸਾਰੇ ਧਰਮਾਂ ਦਾ ਇਕੱਠੇ ਨਗਰ ਕੀਰਤਨ, ਤਿੰਨ ਚਾਰ ਨਗਰ ਕੀਰਤਨ ਆਉਂਦੇ, ਮਨਾਉਣੇ ਚਾਹੀਦੇ। ਵਿੱਚੇ ਮਾਤਾ ਜੀ ਦੇ ਚਾਲਿਆਂ ਦੇ ਆ ਜਾਂਦਾ, ਬਾਬਾ ਜੀ ਦੇ ਆ ਜਾਂਦਾ ਆ, ਬਾਲਕ ਨਾਥ ਦੇ, ਇਹ ਸਾਰੇ ਰਲ ਕੇ ਮਨਾਉਣੇ ਚਾਹੀਦੇ ਆ। ਅਸੀਂ ਤਾਂ ਤੁਹਾਨੂੰ ਪਤਾ ਹੀ ਹੈ ਜੀ, ਰਲ ਕੇ ਮਨਾਉਂਦੇ ਆ। ਤੇ ਸਾਰੀਆਂ ਸ਼ੋਭਾ ਯਾਤਰਾ ਨੂੰ ਜਿੰਨੇ ਜੋਗੇ ਹੈਗੇ ਉਨਾ ਜੋਗਾ ਕਰੋ, ਨਹੀਂ ਹੈਗਾ ਕਿਸੇ ਨੂੰ ਕਹਿੰਦੇ ਬੁਰਾ ਵੀ ਨਹੀਂ ਕਹੋ, ਜਿੰਨ ਮੱਥਾ ਟੇਕੋ ਆਪਣਾ, ਪਿੱਛੇ ਹੋ ਜਾਓ।
ਸੋ ਬਹੁਤੀ ਵਾਰੀ ਦੇਖਿਆ ਕਿ ਨੇਕਾ ਜੀ, ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਬਾਣੀ ਨਾਲ ਜੁੜੇ ਹੋਏ ਹੈਗੇ ਜਾਂ ਯਾਤਰਾ 'ਤੇ ਜਾਂਦੇ, ਚਾਹੇ ਕਿਸੇ 'ਤੇ ਵੀ ਜਾਂਦੇ ਹੈਗੇ ਆ, ਲੇਕਿਨ ਕਈ ਵਾਰੀ ਕਈ ਲੋਕਾਂ ਦੇਖੇ ਵੀ ਉਹਨਾਂ 'ਤੇ ਕਿਸੇ ਚੀਜ਼ ਦਾ ਅਮਲ ਨਹੀਂ ਹੁੰਦਾ।
ਧਰਮਾਂ ਤੋਂ ਉੱਪਰ
ਕੋਈ ਖਹਿੜ ਖੱਪ ਕਰਦਾ ਵਾ, ਕੋਈ ਝਗੜਾ ਕਰਦਾ ਜਾਂ ਧਰਮਾਂ ਦੇ ਨਾਂ 'ਤੇ ਲੜਦਾ ਹੈਗਾ।
ਸਰ ਨਹੀਂ, ਇੱਦਾਂ ਨਹੀਂ ਚਾਹੀਦਾ, ਲੜਨਾ ਨਹੀਂ ਚਾਹੀਦਾ ਨਾ, ਸਾਰੇ ਧਰਮ ਇੱਕ ਆ ਨਾ।
ਜੀ।
ਜੋ ਜੋ ਧਰਮਾਂ ਨੇ ਬਾਬਾ ਜੀ ਨੇ ਕੀਤਾ, ਸਾਰਿਆਂ ਦੇ ਸਾਨੂੰ ਸਾਰਿਆਂ ਨੂੰ ਪਤਾ ਹੈ, ਸਾਰੀ ਦੁਨੀਆ ਨੂੰ ਪਤਾ ਆ, ਪਰ ਇਹ ਇਕੱਠ ਰੱਖਣਾ ਚਾਹੀਦਾ। ਬਾਹਰਲੇ ਮੁਲਕਾਂ 'ਚ ਹੈਗਾ ਹੀ ਆ, ਜਾ ਕੇ ਤੁਸੀਂ ਬੈਲਟ ਲਾਉਂਦੇ, ਸਾਰਾ ਕੁਛ ਕਰਦੇ ਆ, ਤੇ ਆਪਾਂ ਪੁਲਿਸ ਦਾ ਦੋਸ਼ ਕੱਢਦੇ, ਪੁਲਿਸ ਦਾ ਵੀ ਕੋਈ ਦੋਸ਼ ਨਹੀਂ। ਹੁਣ ਲੰਗਰ ਲੱਗੇ ਆ, ਥੋੜ੍ਹੀ ਗੱਡੀ ਦੀ ਸਪੀਡ ਸਲੋਅ ਕਰ ਲਓ ਜਿੱਥੇ ਲੰਗਰ ਹੈਗਾ, ਜੇ ਉਹ ਲੰਗਰ ਲੰਘ ਗਿਆ ਫਿਰ ਤੇਜ਼ ਕਰ ਲਓ। ਜੇ ਮਰਨਾ ਹੀ ਆ ਤਾਂ ਗੱਡੀ ਦੀ ਟ੍ਰੇਨ ਚੱਲਦੀ, ਉੱਥੇ ਜਾ ਕੇ ਮਰ ਜਾਓ, ਕਿਹਨੇ ਮਰਨਾ।
ਸੋ ਆਖਰ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਤੇ ਸਾਰਿਆਂ ਨੂੰ ਮੇਰੇ ਵੱਲੋਂ ਫੇਰ ਲੱਖ ਲੱਖ ਵਧਾਈਆਂ ਵਿਸਾਖੀ ਦੇ ਐਡਵਾਂਸ ਦੇ ਵਿੱਚ, ਸਾਰੀ ਸੰਗਤ ਨੂੰ ਵਧਾਈਆਂ ਦਿੰਦਾ। ਵਿਸਾਖੀ ਦੇ ਫੇਰ ਲੰਗਰ ਲੱਗੇ ਹੁੰਦੇ ਆ ਜੀ, ਸਲੋਅ ਚੱਲਣਾ ਚਾਹੀਦਾ, ਬਚ ਕੇ ਚੱਲਣਾ ਚਾਹੀਦਾ ਬਸ। Thank you.
ਗੱਲਬਾਤ ਕਰਨ ਲਈ ਧੰਨਵਾਦ।
ਫਤਿਹ ਜੀ, ਮੇਰਾ ਨਾਮ ਜਸ਼ਨਜੋਤ ਸਿੰਘ ਹੈ ਜੀ। ਅਸੀਂ ਲੰਗਰ ਦੀ ਸੇਵਾ ਕਰ ਰਹੇ ਹਾਂ ਜਾਤ ਪਾਤ ਤੋਂ ਉੱਠ ਕੇ, ਇੱਕੋ ਨਿਸ਼ਾਨ ਸਾਹਿਬ ਦੇ ਥੱਲੇ, ਤੇ ਪੰਜਾਬੀ ਮਾਂ ਬੋਲੀ ਦਾ ਮਾਣ ਸਤਿਕਾਰ ਕਰੋ। ਤੇ ਹਰਨੇਕ ਸਿੰਘ ਜੀ ਸਾਡੇ ਨਾਲ ਦੇ ਪਿੰਡ ਤੋਂ ਨੇ, ਹਰਦਾਸਪੁਰ ਤੋਂ, ਸਮਾਜ ਸੇਵੀ। ਇਹ ਹਰ ਆਲੇ ਦੁਆਲੇ ਲੰਗਰਾਂ ਤੇ ਪਹੁੰਚ ਕੇ ਸਿਰੋਪੇ ਨਾਲ ਸਨਮਾਨ ਕਰ ਰਹੇ ਹਨ। ਤੇ
ਇਹ ਜਿਹੜੀ ਤੁਹਾਨੂੰ ਇੱਕ ਗੁਰਮੁਖੀ ਲਿਪੀ ਹੈ, ਪੰਜਾਬੀ ਮਾਂ ਬੋਲੀ ਦੇ ਇੱਕ ਸਨਮਾਨ ਕੀਤਾ ਗਿਆ ਤਖਤੀ ਦੇ ਨਾਲ, ਜਿਹਦੇ ਉੱਪਰ ਊੜਾ ਐੜੀ ਜਿਹੜੇ 35 ਅੱਖਰ ਨੇ, ਉਹ ਲਿਖੇ ਗਏ ਨੇ ਔਰ ਮਾਂ ਬੋਲੀ ਨੂੰ ਪ੍ਰਮੋਟ ਕਰਦੇ ਪਏ ਨੇ। ਇਸ ਬਾਰੇ ਤੁਹਾਡਾ ਕੀ ਕਹਿਣਾ ਇਹਨਾਂ ਨੂੰ?
ਬਹੁਤ ਵਧੀਆ ਜੀ, ਮਾਂ ਬੋਲੀ ਨੂੰ ਬਹੁਤ ਲੋਕ ਇਸ ਟਾਈਮ ਭੁੱਲ ਰਹੇ ਤੇ ਇਹ ਬਹੁਤ ਵਧੀਆ ਉਪਰਾਲਾ ਇਹਨਾਂ ਦਾ।
ਕੀ ਫਤਿਹ। ਅੱਜ ਮਿਤੀ 25/3/2024 ਨੂੰ ਅਨੰਦਪੁਰ ਸਾਹਿਬ ਹੋਲਾ ਮਹੱਲਾ ਵਾਸਤੇ ਸੰਗਤ ਜਾ ਰਹੀ ਆ, ਤਾਂ ਥਾਂ ਥਾਂ ਰੁਕ ਕੇ ਪੁਲਿਸ ਪਾਰਟੀ ਨੂੰ ਹਰਨੇਕ ਸਿੰਘ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਵੱਖ-ਵੱਖ ਤਿਉਹਾਰਾਂ ਦੇ ਉੱਪਰ ਨੌਜਵਾਨ ਜਾਂਦੇ ਆ, ਕਈ ਨੌਜਵਾਨ ਹੁੱਲੜਬਾਜ਼ੀ ਕਰਦੇ ਆ, ਉਹਨਾਂ ਸ਼ਰਾਰਤੀ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਦੇ ਅਸੀਂ ਜਿਹੜੇ ਸ਼ਰਾਰਤੀ ਲੋਕ ਇਹੋ ਜਿਹੇ ਆ, ਉਹਨਾਂ ਦੇ ਚਲਾਨ ਕੱਟ ਰਹੇ ਆ, ਲੇਕਿਨ ਇਹਦੇ ਮਾਪਿਆਂ ਨੂੰ ਪਿੱਛੋਂ ਹੀ ਠੀਕ ਕਰਕੇ ਭੇਜਣਾ ਚਾਹੀਦਾ ਵੀ ਇੱਦਾਂ ਨਹੀਂ ਜਾਣਾ, ਵਧੀਆ ਢੰਗ ਨਾਲ ਜਾਣਾ ਚਾਹੀਦਾ ਵੀ ਪਟਾਕਿਆਂ ਵਾਲੇ ਮੋਟਰਸਾਈਕਲ ਨਹੀਂ ਲੈ ਕੇ ਜਾਣੇ ਚਾਹੀਦੇ, ਜਿੱਦਾਂ ਉਹ ਸਲੈਂਸਰ ਵਗੈਰਾ ਡੀਜੇ ਪਾ ਕੇ ਜਾਂਦੇ ਆ, ਇਹਨਾਂ ਨੂੰ ਨੋਰਮਲ ਮੋਟਰਸਾਈਕਲ ਤੇ ਜਾਣਾ ਚਾਹੀਦਾ।
ਸਰ, ਇਹ ਜਿਹੜੀ ਤਖਤੀ ਤੁਹਾਨੂੰ ਦਿੱਤੀ ਗਈ ਆ, ਇਹ ਸਰਦਾਰ ਹਰਨੇਕ ਸਿੰਘ ਜੀ ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਕਰਦੇ ਪਏ ਨੇ ਤੇ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਇਹਨਾਂ ਦਾ ਬਹੁਤ ਵਧੀਆ ਉਪਰਾਲਾ ਆ ਵੀ ਜਿੱਦਾਂ ਪੁਰਾਣੀ ਅਸੀਂ ਜਿੱਦਾਂ ਪੁਰਾਣੇ ਇਹ ਸਾਰਾ ਕੁਝ ਦੇਖਿਆ ਆ ਵੀ ਨਵੀਂ ਜਨਰੇਸ਼ਨ ਵੀ ਸੇਧ ਦੇ ਰਿਹਾ।
ਸਰ, ਕੀ ਨਾਮ ਆਪਣਾ?
ਅਮਰਜੀਤ ਸਿੰਘ ਮੇਰਾ ਨਾਮ।
Thank you.